ਉਹ ਪਰਮਾਤਮਾ ਜੋ ਤਿੰਨਾਂ ਭਵਨਾਂ ਦੇ ਵਿੱਚ ਚਾਨਣ ਕਰਦਾ ਹੈ, ਉਹ ਰਾਮ ਜਿਹੜਾ ਕਿ ਰਮਿਆ ਹੋਇਆ ਹੈ, ਜੋ ਕਿ ਕਣ ਕਣ ਦੇ ਵਿੱਚ, ਜਰਰੇ ਜਰਰੇ ਵਿੱਚ ਉਹਦੀ ਜੋਤ ਸਮਾਈ ਹੋਈ ਹੈ। ਰਾਜਾ ਰਾਮ ਤੋਂ ਭਾਵ ਕਿ ਆਪਣੀ ਸੁਰਤ ਨੂੰ ਉੱਥੇ ਨਾ ਲੈ ਜਾਣਾ ਅਯੋਧਿਆ, ਕਿਉਂਕਿ ਉੱਥੇ ਵੀ ਇੱਕ ਰਾਜਾ ਰਾਮ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਹੁਤ ਥਾਵਾਂ ਤੇ ਇਹ ਰਾਮ ਸ਼ਬਦ ਆਇਆ ਹੈ। ਕਿਤੇ ਰਾਮ ਸ਼ਬਦ ਮੰਮੇ ਨੂੰ ਸਿਹਾਰੀ ਵੀ ਲੱਗੀ ਹੈ, ਕਿਤੇ ਮੰਮੇ ਨੂੰ ਔਂਕੜ ਵੀ ਲੱਗਾ ਹੈ। ਤੇ ਇੱਕ ਸੱਜਣ ਮੇਰੇ ਨਾਲ ਬਹਿਸ ਕਰਨ ਲੱਗ ਪਿਆ, ਉਹ ਸੀ ਤਾਂ ਸਾਡਾ ਗੁਰਸਿੱਖ ਭਰਾ। ਕਹਿੰਦੇ, ਨਹੀਂ, ਇਹ ਤੇ ਉਹਦੇ ਰਾਮ ਦੀ ਗੱਲ ਹੈ। ਮੈਂ ਉਹਨੂੰ ਆਖਿਆ ਕਿ ਜੇ ਫਿਰ ਅਸੀਂ ਨਾਲ ਪੰਕਤੀ ਦੇ ਵਿੱਚ ਜਿਹੜਾ ਮਾਤਰਾਵਾਂ ਆਈਆਂ ਨੇ, ਅੰਦਰ ਜੇ ਸ਼ਬਦ ਦੇ ਸਿਹਾਰੀ ਹੋਵੇ ਨਾ, ਉਹ ਸਾਇਲੈਂਟ ਹੋ ਜਾਂਦੀ ਹੈ। ਉਹ ਵਿਆਕਰਣ ਦਾ ਨਿਯਮ ਹੈ। ਜੇ ਅਸੀਂ ਉਹਨੂੰ ਉਚਾਰਨ ਕਰੀਏ ਤੇ ਫਿਰ ਰਾਮੀ ਹੋ ਜਾਏਗਾ, ਫਿਰ ਤੇ ਤੁਹਾਡਾ ਰਾਮ ਨਹੀਂ ਰਹੇਗਾ। ਫਿਰ ਜਿੱਥੇ ਰਾਮ ਨੂੰ ਔਂਕੜ ਲੱਗਾ, ਜੇ ਫਿਰ ਅਸੀਂ ਔਂਕੜ ਲਾ ਕੇ ਉਚਾਰਨ ਕਰੀਏ, ਫਿਰ ਤੇ ਰਾਮੂ ਹੋ ਜਾਏਗਾ, ਫਿਰ ਤੇ ਤੁਹਾਡਾ ਰਾਮ ਨਹੀਂ ਰਹੇਗਾ, ਫਿਰ ਤੇ ਸ਼ੰਕਾ ਦੂਰ ਹੋ ਜਾਏਗੀ। ਜਿੱਥੇ ਰਾਮ ਦੀ ਗੱਲ ਹੈ, ਅਯੋਧਿਆ ਵਾਲੇ ਰਾਮ ਦੀ, ਉੱਥੇ ਮਹਾਰਾਜ ਦੀ ਅੰਮ੍ਰਿਤ ਗੁਰਬਾਣੀ ਵਿੱਚ ਇਹ ਸ਼ਬਦ ਲਿਖਿਆ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਜਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਜ਼ਿਕਰ ਕੀਤਾ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਹ ਰਾਮ ਸ਼ਬਦ ਜਪਜੀ ਸਾਹਿਬ ਦੇ ਵਿੱਚ ਉਚਾਰਨ ਕੀਤਾ ਹੈ। ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਇੱਥੇ ਰਾਮ ਦਾ ਅਰਥ ਹੈ ਰਮਿਆ ਹੋਇਆ ਰਾਮ। ਰਾਮ ਤੋਂ ਹੀ ਸ਼ਬਦ ਫਿਰ ਰਮਈਆ ਬਣ ਗਿਆ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਔਗਣ ਮੇਰਾ। ਤੇ ਧੱਕੇ ਦੇ ਨਾਲ ਨਾ ਸਾਨੂੰ ਇੱਧਰ ਲੈ ਕੇ ਜਾਇਆ ਕਰੋ। ਸਾਡਾ ਰਾਮ ਕੌਣ ਹੈ? ਜਿਹੜਾ